ਮੰਗਲਵਾਰ ਦੇਰ ਰਾਤ ਨੂੰ ਮੋਹਾਲੀ ਤੋਂ ਸਮਾਣਾ ਆ ਰਿਹਾ ਕਾਰ ਸਵਾਰ ਪੁਲਿਸ ਕਾਂਸਟੇਬਲ ਦੇ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪਸਿਆਣਾ ਪੁਲਿਸ ਵਾਰਸਾਂ ਦੇ ਬਿਆਨਾਂ ਅਨੁਸਾਰ ਮਾਮਲਾ ਦਰਜ ਕਰਕੇ ਲਾਪਤਾ ਕਾਂਸਟੇਬਲ ਦੀ ਭਾਲ ਕਰਨ ਵਿੱਚ ਜੁਟੀ ਹੋਈ ਹੈ। ਜਾਣਕਾਰੀ ਦਿੰਦਿਆਂ ਕਾਂਸਟੇਬਲ ਸਤਿੰਦਰ ਸਿੰਘ ਦੇ ਵਾਰਸਾਂ ਨੇ ਦੱਸਿਆ ਕਿ ਉਹ ਰਾਤ ਨੂੰ ਮੋਹਾਲੀ ਤੋਂ ਚੱਲਿਆ ਸੀ ਤੇ ਕਰੀਬ 10 ਵਜੇ ਉਸਨੇ ਤਰੇੜੀ ਜੱਟਾ ਟੋਲ ਪਲਾਜ਼ਾ ਇਕੱਲੇ ਨੇ ਕ੍ਰੋਸ ਕੀਤਾ ਹੈ, ਜਿਸ ਦੀ ਪੁਸ਼ਟੀ ਉਸ ਦੀ ਪਤਨੀ ਮਨਜੀਤ ਕੌਰ ਨੇ ਮੋਬਾਈਲ ਫੋਨ ਤੇ ਹੋਈ ਗੱਲ ਦੱਸਿਆ। ਉਸਨੇ ਅੱਗੇ ਦੱਸਿਆ ਕਿ ਥੋੜੀ ਦੇਰ ਬਾਅਦ ਉਸ ਦਾ ਫੋਨ ਬੰਦ ਹੋ ਗਿਆ, ਜਿਸ ਦੀ ਸੂਚਨਾ ਉਸਨੇ ਆਪਣੇ ਵਾਰਸਾਂ ਨੂੰ ਦਿੱਤੀ। ਵਾਰਿਸ਼ਾਂ ਨੇ ਇਕੱਠੇ ਹੋ ਕੇ ਰਾਤ ਨੂੰ ਹੀ ਪੁਲਿਸ ਨੂੰ ਸੂਚਿਤ ਕਰਕੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ, ਜਿਸ ਤੇ ਕਾਂਸਟੇਬਲ ਦੀ ਕਾਰ ਪਿੰਡ ਭਾਨਰਾ ਨੇੜੇ ਪਟਿਆਲਾ ਸਮਾਣਾ ਸੜਕ ਤੇ ਖੜੀ ਮਿਲੀ। ਵਾਰਸਾਂ ਨੇ ਅੱਗੇ ਦੱਸਿਆ ਕਿ ਕਾਰ ਵਿੱਚ ਖੂਨ ਦੇ ਛਿੱਟੇ ਸਨ ਤੇ ਉਸ ਦਾ ਪਰਸ ਪਿਆ ਸੀ, ਪਰ ਸਤਿੰਦਰ ਸਿੰਘ ਦਾ ਕੋਈ ਥਹੁ ਪਤਾ ਨਹੀਂ ਲੱਗਿਆ। ਇਸ ਸਬੰਧੀ ਥਾਣਾ ਪਸਿਆਣਾ ਸਦਰ ਮੁਖੀ ਅਮਨਪਾਲ ਸਿੰਘ ਨੇ ਦੱਸਿਆ ਕਿ ਵਾਰਸਾਂ ਵੱਲੋਂ ਸਤਿੰਦਰ ਸਿੰਘ ਦੇ ਅਗਵਾ ਕੀਤੇ ਜਾਣ ਦੀ ਸ਼ੰਕਾ ਜਤਾਈ ਜਾ ਰਹੀ ਹੈ, ਪਰ ਉਹ ਆਪਣੇ ਤਕਨੀਕੀ ਤਰੀਕਿਆਂ ਰਾਹੀਂ ਹਰ ਪੱਖ ਨੂੰ ਦੇਖ ਕੇ ਉਸ ਦੀ ਭਾਲ ਵਿੱਚ ਲੱਗੇ ਹੋਏ ਹਨ। ਇਸ ਸਬੰਧੀ ਡੀਐਸਪੀ ਸਮਾਣਾ ਫਤਿਹ ਸਿੰਘ ਬਰਾੜ ਨੇ ਕਾਂਸਟੇਬਲ ਸਤਿੰਦਰ ਸਿੰਘ ਦੀ ਕਾਰ ਮਿਲਣ ਦੀ ਪੁਸ਼ਟੀ ਕਰਦਿਆਂ ਕਿਹਾ ਕਿ ਉਸਨੇ 10:30 ਵਜੇ ਤਰੇੜੀ ਜੱਟਾਂ ਟੋਲ ਪਲਾਜ਼ਾ ਤੋਂ ਇਕੱਲੇ ਹੀ ਕ੍ਰੋਸ ਕੀਤਾ ਹੈ। ਉਸ ਤੋਂ ਅੱਗੇ ਉਸ ਦਾ ਫੋਨ ਬੰਦ ਆਉਣ ਕਾਰਨ ਉਸ ਦਾ ਕੋਈ ਪਤਾ ਨਹੀਂ ਲੱਗਿਆ, ਜਿਸ ਕਰਕੇ ਪੁਲਿਸ ਉਸ ਦੀ ਭਾਲ ਵਿੱਚ ਲੱਗੀ ਹੋਈ ਹੈ। ਜ਼ਿਕਰਯੋਗ ਹੈ ਕਿ ਕਾਂਸਟੇਬਲ ਸਤਿੰਦਰ ਸਿੰਘ ਮੋਹਾਲੀ ਵਿਖੇ ਐਸਪੀ ਪ੍ਰਦੀਪ ਕੁਮਾਰ ਦੇ ਨਾਲ ਗੰਨਮੈਨ ਵਜੋਂ ਸੇਵਾ ਨਿਭਾ ਰਿਹਾ ਹੈ। ਉਹ ਮੰਗਲਵਾਰ ਰਾਤ ਨੂੰ ਆਪਣੇ ਘਰ ਸਮਾਣਾ ਵਿਖੇ ਆ ਰਿਹਾ ਸੀ। ਸਮਾਣਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਦੇ ਲਾਪਤਾ ਹੈ ਬੀਤੀ ਰਾਤ ਤੋਂ, ਉਹਦਾ ਕੀ ਨਾਮ ਸੀ, ਕਿੱਥੇ ਮਤਲਬ ਡਿਊਟੀ ਸੀ, ਕਿੱਥੇ ਰਹਿਣ ਵਾਲਾ ਸੀ?
ਇਹ ਜੀ ਸੀਨੀਅਰ ਕਾਂਸਟੇਬਲ ਸਤਿੰਦਰ ਸਿੰਘ ਚੀਮਾ ਹੈਗਾ। ਇਹ ਮੁੰਡਾ ਬਤੌਰ ਗਨਮੈਨ ਚੱਲਦਾ ਸੀ ਅਤੇ ਮੋਹਾਲੀ ਜ਼ਿਲ੍ਹੇ ਵਿਖੇ ਡਿਊਟੀ ਨਿਭਾ ਰਿਹਾ ਸੀ। ਇਹ ਰਹਿਣ ਵਾਲਾ ਸਮਾਣੇ ਦਾ ਹੈ। ਇਸ ਦੀ ਸਾਨੂੰ ਗੱਡੀ ਹੈਗੀ ਹੈ ਕਾਲੇ ਰੰਗ ਦੀ ਬਲੈਕ ਕੀਆ, ਉਹ ਸਾਨੂੰ ਲਾਪਤਾ ਬਰਾਮਦ ਹੋਈ ਹੈ ਚੌਂਕੀ ਡਕਾਲਾ ਦੇ ਏਰੀਆ ਵਿੱਚ। ਜੋ ਅਸੀਂ ਹੁਣ ਤੱਕ ਤਫਤੀਸ਼ ਕੀਤੀ ਹੈ, ਇਹ ਪਤਾ ਕੀਤਾ ਵੀ ਇਹ ਧਰੇੜੀ ਜੱਟਾ ਜਿਹੜਾ ਟੋਲ ਪਲਾਜ਼ਾ ਹੈ, 10:30 ਰਾਤ ਦਾ ਸਮਾਂ ਹੋਏਗਾ ਤਦ ਇਹ ਕ੍ਰੋਸ ਕੀਤਾ, ਤਦ ਇਹ ਇਕੱਲਾ ਸੀ ਅਤੇ ਇਹਦਾ ਕੁਛ ਲਗਭਗ 11:30 ਵਜੇ ਜਾ ਕੇ ਫੋਨ ਬੰਦ ਹੋ ਗਿਆ ਅਤੇ ਉੱਥੇ ਗੱਡੀ ਲਾਪਤਾ ਸਾਨੂੰ ਜਿਹੜੀ ਇਨਫੋਰਮੇਸ਼ਨ ਆਈ ਸੀ ਅੱਧੀ ਰਾਤ ਨੂੰ ਸਾਨੂੰ ਮਿਲੀ ਹੈ ਅਤੇ ਅੱਗੇ ਤਹਿਕੀਕਾਤ ਕਰ ਰਹੇ ਇੰਸਪੈਕਟਰ ਪਸਿਆਣਾ ਅਤੇ ਚੌਂਕੀ ਡਕਾਲਾ ਇਹਦੀ ਇਨਵੈਸਟੀਗੇਸ਼ਨ ਲੀਡ ਕਰ ਰਹੇ ਆ ਅਤੇ ਜਲਦੀ ਜਿਹੜਾ ਵੀ ਕੋਈ ਸੁਰਾਗ ਹੋਊਗਾ ਤੁਹਾਡੇ ਮਾਧਿਅਮ ਰਾਹੀਂ ਅਸੀਂ ਪਹੁੰਚਾਵਾਂਗੇ ਲੋਕਾਂ ਤੱਕ।
ਰੋਲ ਹੈ ਜੀ। ਹਾਂਜੀ, ਕੀ ਨਾਮ ਸਰ ਤੁਹਾਡਾ?
ਮੇਰਾ ASI Jatinder Singh ਹੈ ਜੀ।
ਹਾਂਜੀ, ਇੱਕ ਗੱਡੀ ਮਿਲੀ ਹੈਗੀ ਹੈ ਲਵਾਰਸ ਹਾਲਤ 'ਚ ਕੀ?
ਇਹਦੀ ਹਾਂ, ਸਾਡੇ ਕੋਲ ਇਨਫੋਰਮੇਸ਼ਨ ਗਈ ਸੀ ਇੰਚਾਰਜ ਸਾਹਿਬ ਕੋਲ। ਉਹ ਫਿਰ ਅਸੀਂ ਹੁਣ ਗੱਡੀ, ਉਹ ਫੋਰੈਂਸਿਕ ਟੀਮ ਵਾਲੇ ਆਏ, ਉਹਦੀ ਉਹ ਕਰ ਰਹੇ ਨੇ ਸਾਰੀ ਪੜਤਾਲ। ਉਸ ਤੋਂ ਬਾਅਦ ਫਿਰ ਗੱਡੀ ਲੈ ਕੇ ਜਾਵਾਂਗੇ।
ਇਹ ਗੱਡੀ ਕਿਸੇ ਮੁਲਾਜ਼ਮ ਦੀ ਹੈ ਜੀ ਕੀ?
ਹਾਂਜੀ, ਮੁਲਾਜ਼ਮ ਨੇ, ਉਹ ਲੱਗੇ ਹੋਏ ਨੇ ਚੰਡੀਗੜ੍ਹ, ਕਿਸੇ ਸੀਨੀਅਰ ਅਫੀਸਰ ਨਾਲ ਲੱਗੇ ਹੋਏ।
ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਕਾਂਸਟੇਬਲ ਸਤਿੰਦਰ ਸਿੰਘ ਜੀ ਹੈ ਜੀ।
ਲਾਪਤਾ ਸੀ ਜੀ ਇਹ ਕਿਸੇ?
ਹਾਂਜੀ।
ਲਾਪਤਾ ਸੀ? ਮਿਸਿੰਗ ਨੇ ਬੰਦੇ?
ਨਹੀਂ, ਹਲੇ ਕੋਈ ਪਤਾ ਨਹੀਂ ਇਹਦੇ ਬਾਰੇ, ਉਹ ਪਤਾ ਇੰਚਾਰਜ ਸਾਹਿਬ ਨੂੰ ਪਤਾ ਸਾਰੀ ਗੱਲ ਦਾ।
ਹਾਂ।
ਮੈਂ ਹੁਣ ਬਾਅਦ ਚ ਆਇਆ।
ਤੇ ਫਿਰ ਤੁਹਾਨੂੰ ਇਤਲਾਹ ਕਦੋਂ ਮਿਲੀ ਸੀਗੀ ਜੀ ਇਹ?
ਇਤਲਾਹ ਉਹਨਾਂ ਨੂੰ ਮਿਲੀ ਸੀ ਇੰਚਾਰਜ ਸਾਹਿਬ ਨੂੰ ਸਵੇਰੇ ਵੀ ਇੱਦਾਂ ਤਾਂ ਗੱਡੀ ਖੜੀ ਹੈ ਕੋਈ।
ਹੂੰ ਹੂੰ ਠੀਕ ਹੈ, ਹੁਣ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ ਇਸ ਚੀਜ਼ ਦੀ?
ਉਹਦੇ ਸੰਬੰਧ 'ਚ। ਹਾਂ, ਉਹ ਫੋਰੈਂਸਿਕ ਟੀਮ ਆਪਣੇ ਉਹ ਲੈ ਰਹੇ ਨੇ ਸਾਰੇ ਸੈਂਪਲ ਵਗੈਰਾ ਜੀ, ਉਹ ਫੋਰੈਂਸਿਕ ਟੀਮ।
ਜੀ, ਤੁਹਾਡਾ ਨਾਮ?
ਮੇਰਾ ਨਾਮ ਪ੍ਰਤਾਪ ਸਿੰਘ ਜੀ।
ਪ੍ਰਤਾਪ ਸਿੰਘ। ਪ੍ਰਤਾਪ ਸਿੰਘ ਜੀ, ਇਹ ਕਿਵੇਂ ਭਾਣਾ ਵਾਪਰਿਆ ਸਾਰਾ?
ਇਹ ਜੀ ਸਾਡਾ ਮੇਰਾ ਭਾਂਜਾ ਸੀ ਜੀ, ਇਹ ਮੋਹਾਲੀ ਕੰਮ ਪੁਲਿਸ ਹਾਂ, ਪੁਲਿਸ ਦੀ ਨੌਕਰੀ ਕਰ, ਪੰਜਾਬ ਪੁਲਿਸ 2016 ਦਾ ਭਰਤੀ ਹੈ।
ਜੌਬ ਕਰ ਰਹੇ? ਪੰਜਾਬ ਪੁਲਿਸ 'ਚ? ਠੀਕ ਹੈ।
ਇਹ ਮਤਲਬ ਹਫ਼ਤੇ ਬਾਅਦ ਜਿਵੇਂ ਆਉਂਦਾ ਸੀ ਇੱਕ ਦੋ ਦਿਨ ਘਰ, ਇੱਦਾਂ ਹੀ ਆ ਰਿਹਾ ਸੀ ਤੇ ਫਿਰ ਇਹਦੀ ਚੱਲਣ ਲੱਗਿਆ ਵੀ ਇਹਦੀ ਮਿਸਿਸ ਨਾਲ ਗੱਲ ਹੋਈ, ਮੈਂ ਆਉਣ ਡਿਆ ਅੱਜ।
ਹੂੰ ਹੂੰ
ਫਿਰ ਉਹਦੀ ਮਿਸਿਸ ਨੇ ਫੋਨ ਕੀਤਾ 10 ਕੁ ਵਜੇ, ਕਹਿੰਦਾ ਮੈਂ ਰਾਜਪੁਰੇ ਆ ਗਿਆ।
ਹੂੰ
ਫਿਰ ਉਹ ਉਡੀਕ ਹੀ ਰਹੀ ਸੀ, ਉਹ ਮੁੜ ਕੇ ਫੋਨ ਉਹਨੇ ਫਿਰ ਦੁਬਾਰਾ ਲਾਇਆ, ਫੋਨ ਬੰਦ ਹੋ ਗਿਆ।
ਹੂੰ
ਉਹਨੇ ਕਿਹਾ ਚਲੋ ਬੰਦ ਹੋ ਗਿਆ ਨਾ, ਉਹਨੇ 12 ਵਜੇ ਤੱਕ ਉਡੀਕਦੀ ਰਹੀ। ਉਹਨੇ ਕਿਹਾ ਫੋਨ ਬੰਦ ਹੋ ਗਿਆ ਵੀ ਆਇਆ ਵੀ ਨਹੀਂ। ਫਿਰ ਉਹਨੇ ਦੂਜੇ ਜੀਆਂ ਨੂੰ ਉਠਾਇਆ, ਸਾਨੂੰ ਵੀ ਫੋਨ ਕੀਤਾ ਜੀ।
ਹੂੰ ਹੂੰ
ਫਿਰ ਅਸੀਂ ਜਦੋਂ ਆਏ 1 ਕੁ ਵਜੇ ਇੱਥੇ, ਅਸੀਂ ਆਖਿਆ ਚੱਲ ਦੇਖਦੇ ਹਾਂ ਪਟਿਆਲੇ ਨੂੰ, ਤੇ ਉਹ ਰਸਤੇ ਫਿਰ ਗੱਡੀ ਖੜੀ ਦੇਖੀ ਜੀ ਅਸੀਂ।
ਹੂੰ
ਗੱਡੀ ਜਦੋਂ ਖੋਲ੍ਹੀ, ਗੱਡੀ ਖੁੱਲ੍ਹੀ ਹੋਈ ਸੀ, ਵਿੱਚ ਵੇਖਿਆ ਉਹ ਆਪਣਾ ਸਤਿੰਦਰ ਜਿਹੜਾ ਸਾਡਾ ਭਾਂਜਾ ਜੀ ਮੁਲਾਜ਼ਮ, ਉਹ ਹੈ ਨਹੀਂ ਸੀ।
ਹਾਂ ਹਾਂ
ਜੋ ਵੇਖਿਆ ਵਿੱਚ ਖੂਨ ਦੇ ਨਿਸ਼ਾਨ ਬਹੁਤ ਹੈ ਸਨ ਕਾਫੀ। ਫਿਰ ਸਾਨੂੰ ਤਾਂ ਬਹੁਤ ਸ਼ੱਕ ਹੋ ਗਿਆ ਜੀ ਵੀ ਇਹ ਤਾਂ ਕੋਈ ਘਟਨਾ ਵਾਪਰ ਗਈ ਹੈ।
ਹਾਂ
ਫਿਰ ਉਸ ਟਾਈਮ ਪੁਲਿਸ ਨੂੰ ਫੋਨ ਕੀਤਾ, ਪੁਲਿਸ ਵੀ ਚਲੋ ਆ ਗਈ ਰਾਤ 1 ਵਜੇ 2 ਵਜੇ ਦਾ ਟਾਈਮ ਸੀ।
ਹੂੰ
ਫਿਰ ਅਸੀਂ ਦੇਖਿਆ ਜੀ ਉਰਾਂ ਪਰਾਂ ਸਾਰੇ ਕਿਤੇ ਸਾਨੂੰ ਮਿਲਿਆ ਨਹੀਂ ਜੀ ਉਹ।
ਠੀਕ ਹੈ।
ਵਿੱਚ ਫੋਨ ਵੀ ਨਹੀਂ ਸੀ ਹੈਗਾ, ਪਰਸ ਸੀ, ਪਰਸ ਵਿੱਚ ਹੈਗਾ ਜੀ 50 ਰੁਪਈਆ ਨੂੰ ਵਿੱਚ ਸੀ।
ਹਾਂ, ਠੀਕ ਹੈ। ਕੋਈ ਗੱਡੀ ਦੇ ਵਿੱਚ ਕੋਈ ਖੂਨ ਖੂਨ ਦੇਖਣ ਦੀਆਂ ਗੱਲਾਂ ਹੋ ਰਹੀਆਂ ਨੇ?
ਖੂਨ ਵਿੱਚ, ਹਾਂ ਜੀ, ਦੇਖਿਆ ਜੀ ਆਪ ਵੀ ਕਾਫੀ ਖੂਨ ਸੀ ਜੀ ਵਿੱਚ।
ਹਾਂ, ਕੋਈ ਗੱਡੀ ਦੇ ਵਿੱਚ ਕੋਈ ਕੈਸ਼ ਕੁਸ਼ ਵੀ ਸੀਗਾ ਜੀ?
ਨਹੀਂ, ਕੈਸ਼ ਨਹੀਂ ਸੀ ਹੈਗਾ, ਹੋ ਵੀ ਸਕਦਾ ਜੀ ਉਹਦੇ ਪਰਸ 'ਚ ਹੋਵੇ ਕੋਈ।